ਹੈਲੋ, ਹਾਂ ਬਈ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਬਈ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਆ ਗਈ ਆ ਵਿਸਾਖੀ ਤੇ ਆਪਾਂ ਵੀ ਹੁਣ ਬਣਾਇਆ ਪਲਾਨ ਜਾਣ ਦਾ ਵਿਸਾਖੀ ਤੇ। ਪਹਿਲਾਂ ਆਪਣਾ ਹੈ ਨਹੀਂ ਸੀਗਾ ਜਿਵੇਂ ਜਾਣ ਦਾ, ਤੇ ਚੱਲ ਨਾਲ ਦੇ ਮੁੰਡੇ ਕਹਿੰਦੇ ਆਪਾਂ ਜਾਣਾ ਵਾ, ਤੇ ਤਿਆਰੀ ਆਪਾਂ ਕਰ ਲਈ। ਚੱਲ ਕੱਢ ਲਈ ਆ ਲਾਲ ਫਰਾਰੀ, ਕੱਢ ਲਈ ਆਪਾਂ ਆਪਦੀ, ਤੇ ਲੱਗਿਆ ਉਹਨੂੰ ਵਾਸ਼ ਕਰਾਉਣ। ਇੰਜਣ ਤੇ ਮਾੜੀ ਮੋਟੀ ਕਾਲਖ ਜਿਹੀ ਜੰਮੀ ਸੀ, ਲਹਾ ਦਈਏ ਉਹ। ਡੀਜ਼ਲ ਡੂਜ਼ਲ ਮਰਾਇਆ ਹੋਇਆ ਵਾ। ਉਹ ਚੈੱਕ। ਉੱਦਾਂ ਬਈ ਲੱਗੇ ਹੋਏ ਆ ਵਰਕ ਸਰਵਿਸ ਸਟੇਸ਼ਨ ਤੇ ਕੰਮ ਕਰਾਉਣ। ਦੂਜੇ ਮੁੰਡੇ ਭੇਜਤੇ ਆਪਾਂ ਟਰਾਲੀ ਪਾਉਣ, ਤੇ ਉਹ ਗੱਦੇ ਗੁੱਦੇ ਲੈ ਕੇ ਆਉਣਗੇ ਲੱਦ ਕੇ ਜਾਨੂੰ। ਆਪਾਂ ਟਰੈਕਟਰ ਦਾ ਜਿਵੇਂ ਜਾਨੂੰ ਬ੍ਰੇਕਾਂ ਬਰੂਕਾਂ ਚੁਕਾ ਲੀਆਂ, ਨਿੱਕੇ ਮੋਟੇ ਕੰਮ ਜਿਹੜੇ ਸੀਗੇ ਨਿਬੇੜ ਲਿਆ। ਤੇ ਬਾਕੀ ਤੁਰਦਿਆਂ ਨਾਲ ਦੀ ਨਾਲ ਦਿਖਾਉਂਦੇ ਆ ਤੁਹਾਨੂੰ ਗਾਂਹ ਜਾ ਕੇ। ਤੇ ਮੁੰਡੇ ਮੁੰਡੇ ਹੁੰਦੇ ਆ ਆਪਣੇ ਸਾਰੇ ਮਿੱਤਰ ਇਕੱਠੇ, ਤੇ ਮਿਲਦੇ ਆ ਗਾਂਹ, ਆਜੋ ਜੀ। ਲੋ ਬਈ, ਹੋ ਗਿਆ ਨਹਾ ਕੇ ਤਿਆਰ ਤੇ ਆ ਗਏ ਆਪਣੇ ਮਿੱਤਰ, ਤੇ ਕਰਦੇ ਆ ਬਸ ਤਿਆਰੀ। ਹੁਣ ਚੱਲੇ ਆ ਟਰੈਕਟਰ ਕੰਨੀ ਨੂੰ, ਤੇ ਬਾਕੀ ਗਾਂਹ ਜਾ ਕੇ ਦਿਖਾਉਂਦੇ ਆ ਤੁਹਾਨੂੰ। ਹੁਣ ਸਮਾਨ ਲੈ ਲਿਆ ਸਾਰਾ ਤੁਸੀਂ ਆਪਣਾ?
ਹਾਂ ਬਈ, ਓਕੇ ਸਾਰਾ।
ਬਸ ਠੀਕ ਆ, ਚਲੋ ਆਜੋ। ਲਓ ਵੀ, ਕਰ ਲਿਆ ਟਰੈਕਟਰ ਰੈਡੀ ਆਪਾਂ। ਕਰੋ ਚੈੱਕ ਲੁੱਕ, ਧਵਾ ਧੂ ਕੇ ਐਨ ਪੂਰਾ ਕਰਤਾ ਓਕੇ। ਟਰਾਲੀ ਐਤਕੀ ਆਪਾਂ ਛੋਟੀ ਹੋਈ ਪਾਈ ਆ ਇਹਦੇ ਮਗਰ, ਕਿਉਂਕਿ ਬੰਦੇ ਘੱਟ ਹੀ ਐ ਐਤਕੀ ਅਸੀਂ। ਬਾਕੀ ਆਉਂਦੇ ਆ ਮੁੰਡੇ, ਚਲੋ ਇੱਥੋਂ। ਹੈਂ, ਬਹਿ ਜਾਓ, ਬਹਿ ਜਾਓ। ਹਾਂ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਬੋਲੇ ਸੋ। ਠੀਕ ਆ ਬੱਲੂ।
ਰਾਹ 'ਚ ਰੁਕ ਗਿਆ ਬਾਈ ਕੋਕ ਕਾਕ ਪੀਣ ਨੂੰ। ਹੂੰ ਚਲੋ ਚਲੋ। ਲੋ ਬਈ ਆ ਗਿਆ ਮੀਂਹ, ਤਾਂ ਲਾਉਣਾ ਪੈ ਗਿਆ ਸਾਈਡ ਤੇ ਭਾਲ ਕੇ ਜਗ੍ਹਾ ਟਰੈਕਟਰ। ਤੇ ਆਹ ਦੇਖ ਲਓ, ਆਹ ਜਗ੍ਹਾ ਲਾਇਆ ਟਰੈਕਟਰ ਆ ਕੇ, ਨਾ ਸਾਡੇ ਕੋਲ ਤਰਪਾਲ ਆ ਇੱਥੇ ਪਾਉਣ ਨੂੰ ਤੇ ਟਰੈਕਟਰ ਤੇ ਵੀ ਕੋਈ ਹੈ ਨਹੀਂ ਆਸਰਾ। ਤੇ ਹੁਣ ਦੇਖਦੇ ਆ, ਖੜਦੇ ਉਹਨਾਂ ਚਿਰ, ਮੀਂਹ ਹਟੇ ਤੋਂ ਬਾਅਦ ਹੀ ਚੱਲਾਂਗੇ ਹੁਣ। ਕੀ ਹੋਇਆ, ਠੰਡ ਲੱਗਣ ਲੱਗ ਗਈ ਹੈਂ? ਦੇਖੋ ਵੀ ਨਾਲ ਦੀ ਨਾਲ ਧੁੱਪ ਚੜੀ ਹੋਈ ਆ, ਨਾਲ ਮੀਂਹ ਪਈ ਜਾਂਦਾ ਵਾ। ਆਹ ਫੁੱਲ ਧੁੱਪ ਵੀ ਕੈੜੀ ਹੋ ਗਈ, ਨਾਲ ਹੀ ਮੀਂਹ ਨਹੀਂ ਹਟਦਾ ਹੈਗਾ। ਹੈ ਕੀ ਹਟ ਗਿਆ ਬਈ, ਹੁਣ ਤੁਰਨ ਲੱਗਿਆ ਦੁਬਾਰਾ ਇੱਥੋਂ। ਤੇ ਮਾਹੌਲ ਬਹੁਤ ਚਿਲਡ ਹੋ ਗਿਆ ਹੁਣ ਪੂਰਾ, ਮੌਸਮ ਸਾਫ਼ ਹੋ ਗਿਆ ਹੁਣ, ਚਲੋ ਅੱਗੇ ਨਾਲੋਂ ਬੱਦਲਬਾਈ ਘਟ ਗਈ ਤੇ ਠੰਡਾ ਹੋ ਗਿਆ ਮੌਸਮ ਬਿਲਕੁਲ। ਤੇ ਤੁਰਦੇ ਆ ਗਾਂਹ, ਫੇਰ ਆਪਾਂ ਦਿਖਾਉਂਦੇ ਤੁਹਾਨੂੰ ਗਾਂਹ ਜਾ ਕੇ ਹੁਣ। ਇੱਧਰ ਬਈ ਕੀਰਤਪੁਰ ਸਾਹਿਬ ਤੋਂ ਉਰੇ ਰੁਕ ਗਏ ਸੀਗੇ, ਲੰਗਰ ਲੱਗਿਆ ਹੋਇਆ ਸੀਗਾ ਤੇ ਕਿਉਂਕਿ ਰਾਹ ਦੇ ਵਿੱਚ ਹੋਰ ਤਾਂ ਕੋਈ ਲੰਗਰ ਆਇਆ ਨਹੀਂਗਾ, ਆਹੀ ਪਹਿਲਾ ਲੰਗਰ ਆਇਆ ਸਾਨੂੰ। ਇੱਧਰ ਹੀ ਤੁਰ ਕੇ ਰੋਪੜ ਲੰਘ ਕੇ ਆ ਕੇ ਆਏ। ਪ੍ਰਸ਼ਾਦਾ ਚਲੋ ਛਕ ਲਿਆ ਹੁਣ ਤੇ ਕੋਕ ਕੂਕ ਪੀ ਰਹੇ ਆ ਹੁਣ, ਤੇ ਗਾਂਹ ਵੱਧਦੇ ਆ, ਫਿਰ ਕੀਰਤਪੁਰ ਰੁਕਾਂਗੇ ਇਹ ਤੋਂ ਬਾਅਦ ਜਾ ਕੇ। ਆਹ।
ਹਾਂਜੀ ਬਾਈ, ਪਹੁੰਚ ਗਏ ਆ ਸ਼੍ਰੀ ਅਨੰਦਪੁਰ ਸਾਹਿਬ ਆਪਾਂ, ਤੇ ਆਹ ਬੈਕ ਸਾਈਡ ਵਾਲੇ ਰਾਹ ਤੇ ਖੜੇ ਆ ਆਪਾਂ, ਜਿਹੜਾ ਪਿੱਛੇ ਦੀ ਹੋ ਕੇ ਜਾਂਦਾ ਵਾ ਚੜ੍ਹਾਈ ਵਾਲਾ ਰਸਤਾ। ਤੇ ਮੁੰਡੇ ਬਾਕੀ ਨਾਲ ਦੇ ਆਪਾਂ ਅੱਧੇ ਭੇਜਤੇ ਆ ਕਿ ਪਹਿਲਾਂ ਮੱਥਾ ਟੇਕ ਆਉਣਗੇ ਜਾ ਕੇ, ਕਿਉਂਕਿ ਟਰੈਕਟਰ ਕੋਲ ਵੀ ਫਿਰ ਬੰਦੇ ਚਾਹੀਦੇ ਆ, ਟਰੈਕਟਰ ਸੁੰਨਾ ਛੱਡ ਕੇ ਜਾ ਨਹੀਂ ਸਕਦੇ। ਤੇ ਫਿਰ ਆਪਾਂ ਉਹ ਤੋਂ ਬਾਅਦ ਚੱਲਾਂਗੇ ਮੱਥਾ ਟੇਕਣ। ਤੇ ਆਹ ਕਰੋ ਚੈੱਕ, ਇਕੱਠ ਦੇਖੋ, ਇਕੱਠ ਕਾਫੀ ਹੋਇਆ ਹੋਇਆ। ਲਓ ਬਾਈ ਦੇਖੋ ਇਕੱਠ ਫਿਰ ਵਿਸਾਖੀ ਦਾ, ਕਾਫੀ ਇਕੱਠ ਆ।
ਯੁਵਰਾਜ ਲਾਲੀ ਚੂਰਨ ਆ ਗਿਆ ਜੋ ਵਿੱਚ ਗੈਸ ਬਣਦੀ ਏ, ਕਬਜ਼ ਰਹਿੰਦੀ ਏ, ਤੇਜ਼ਾਬ ਬਣਦਾ ਹੈ, ਖੱਟੀਆਂ ਖੱਟੀਆਂ ਵਿੱਚ ਡਕਾਰਾਂ ਆਉਂਦੀਆਂ ਨੇ, ਪੇਟ।
ਕਰੋ ਜੀ ਦਰਸ਼ਨ। ਪਹੁੰਚ ਗਏ ਆ ਕੇਸਗੜ੍ਹ ਸਾਹਿਬ, ਪਹੁੰਚ ਗਏ ਆਪਾਂ। ਤੇ ਦੇਖੋ ਕਿੰਨਾ ਸੰਗਤ ਕਾਫੀ ਆਈ ਹੋਈ ਹੈ ਜਿਵੇਂ ਇੱਥੇ ਆਲੇ ਦੁਆਲੇ ਦੇਖ ਸਕਦੇ ਹੋ, ਵਧੀਆ ਇਕੱਠ ਹੋਇਆ ਹੋਇਆ ਵਾ। ਤੇ ਆਪਾਂ ਹੁਣ ਬੂਟ ਜਮ੍ਹਾਂ ਕਰਾ ਲਈਏ ਤੇ ਮੱਥਾ ਟੇਕੀਏ ਫਿਰ। ਕਿੱਥੇ ਜਾ ਰਹੀ ਹੋ? ਲਓ ਵੀ ਮੱਥਾ ਟੇਕ ਲਿਆ ਆਪਾਂ, ਹੁਣ ਆ ਗਏ ਆ ਬਾਹਰ ਦਰਬਾਰ ਸਾਹਿਬ ਤੋਂ ਤੇ ਚੱਲਦੇ ਆ ਹੁਣ ਦੁਬਾਰਾ ਟਰੈਕਟਰ ਕੰਨੀ ਨੂੰ, ਉੱਧਰ ਜਾ ਕੇ ਦੇਖਦੇ ਆ ਕੀ ਆ ਮਾਹੌਲ ਬਾਹਰ ਦਾ। ਲਓ ਵੀ ਮੱਥਾ ਆਪਾਂ ਟੇਕ ਲਿਆ ਹੁਣ ਤੇ ਚੱਲਦੇ ਆ ਹੁਣ ਬਾਹਰ ਦੁਬਾਰਾ ਆਪਾਂ ਟਰੈਕਟਰ ਕੰਨੀ ਨੂੰ, ਤੇ ਉੱਧਰ ਜਾ ਕੇ ਦੇਖਦੇ ਆ ਮਾਹੌਲ ਕੀ ਆ ਉੱਧਰ ਦਾ। ਤੇ ਲਓ ਬਈ ਦੇਖੋ ਟਰੈਕਟਰ ਖੜੇ, ਬਣਿਆ ਹੋਇਆ ਰੌਣਕ ਮੇਲਾ ਪੂਰਾ।
ਪੈਂਤੀ ਦਿਨ ਦਾ ਸੀਬੀਆਈ ਦਾ ਦਿੱਲੀ ਵਿੱਚ ਰਿਮਾਂਡ ਕੱਟਿਆ। ਪਰ ਹੁਣ ਤੁਹਾਡੇ ਕੋਲ ਨਹੀਂ ਕਰਦਾ, ਮੈਂ ਹਿੰਦੁਸਤਾਨ ਦੀ ਉਸ ਅਦਾਲਤ ਵਿੱਚ ਕਿਹਾ।
ਦੇਖੋ ਵੀਰੇ, ਆਪਣੇ ਖੜੇ ਆ ਸਾਰੇ ਦੋਸਤ ਮਿੱਤਰ। ਆ ਖੜਾ ਆਪਣੇ ਵਾਲਾ ਝੋਟਾ, ਆ ਖੜੇ ਆਪਣੇ ਵੀਰੇ ਬੰਦੇ ਸਾਰੇ, ਉਹ ਖੜੇ ਆ ਸਾਰੇ ਆਪਣੀ ਗੈਂਗ। ਇੱਧਰ ਖੜਾ ਝੋਟਾ, ਇੱਧਰ ਖੜੇ ਆਪਣੇ ਪਿੱਛੇ। ਦੇਖੋ ਇੱਧਰ।